ਇਹ ਮੇਰੇ ਕੋ ਨਹੀਂ ਬਣੀ, ਇਹ ਬਣੀ ਹੈ ਜੀ, ਇਹਨੂੰ 1 ਮਹੀਨੇ ਦੇ ਉੱਤੇ ਹੋ ਗਿਆ ਜੇ ਬਣੀ ਨੂੰ।
ਅੱਛਾ।
ਹਾਂ, ਤੇ ਮੈਂ ਤੇ ਇਦਾਂ ਬੈਠੀ ਨੂੰ ਵੇਖਿਆ, ਇਹਨੇ ਲਾਲੇ ਬੜੇ ਮੋਟੇ ਮਾਰੇ, ਗਾੜੀ ਕਿਸੇ ਦੀ ਕਿਸਮਤ ਹੈ, 1 ਮਹੀਨੇ ਉੱਤੇ ਹੋ। ਕਰਨਾ ਵੀ ਇਹਨੇ ਮੇਰੇ ਵੱਲ ਫੇਰ ਕੇ ਹੋਰ ਕਰੂਗਾ, ਮੈਂ ਨਹੀਂ ਹੋਰ ਕਰਨਾ।
ਚਲੋ ਮਰਜ਼ੀ ਤੁਹਾਡੀ, ਜਿੰਨੇ ਹੀ ਦੇਣੀ।
ਦੋ ਕਰ ਦੂੰਗਾ।
ਦੋ ਹੋਰ, 14 ਦੀ?
14,000 ਦੀ ਦੇ ਦੇ।
ਠੀਕ ਹੈ।
ਨਹੀਂ ਦਊਗਾ ਜੀ।
ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬੱਜੂਮਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਜੋ ਆਪਣੀ ਦੂਜੀ ਵੀਡੀਓ ਬਣਨ ਜਾ ਰਹੀ ਹੈ। ਕਾਫੀ ਟਾਈਮ ਪਹਿਲਾਂ ਆਪਾਂ ਵੀਡੀਓ ਪਾਈ ਸੀ। ਅੱਜ ਵੀਰ ਕੋਲ ਵਹਿੜਾਂ ਤੇ ਵੱਧ ਸੀਗੀਆਂ ਤੇ ਕਹਿੰਦਾ ਸੇਲ ਹੋ ਗਈਆਂ ਕੁਝ, ਤਿੰਨ ਬਚੀਆਂ ਜੀ। ਤੇ ਤਿੰਨਾਂ ਚੋਂ ਇੱਕ ਤੋਕੜ ਆ, ਇੱਕ ਦਾ ਬੱਚਾ ਹੈ ਨਹੀਂ ਆ ਤੇ ਇੱਕ ਤਾਜੀ ਸੂਈ ਆ। ਬਹੁਤ ਸੋਹਣੀਆਂ ਸੁਨੱਖੀਆਂ ਵੀਰ ਕੋਲ ਵਹਿੜਾਂ। ਬਾਕੀ ਗੱਲਬਾਤ ਵੀਰ ਨਾਲ ਕਰਾਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵਾਰ ਕਰਦੇ ਆ, ਕਿਸੇ ਭੈਣ ਭਰਾ ਨੇ ਵੀਡੀਓ ਤੋਂ ਪਸ਼ੂ ਖਰੀਦਣਾ ਕਿਸੇ ਵੀ ਚੈਨਲ ਤੋਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਤੇ ਆਪਾਂ ਇੱਕ ਹੋਰ ਜ਼ਰੂਰੀ ਬੇਨਤੀ ਕਰਨੀ ਆ, ਦਿਨ ਸ਼ਨੀਵਾਰ, ਐਤਵਾਰ ਤੇ ਸੋਮਵਾਰ ਦਾ, ਤਿੰਨ ਦਿਨ ਆਪਾਂ ਥੋੜੇ ਬਿਜੀ ਆ, ਕੋਈ ਕੰਮ ਆਪਣਾ ਜ਼ਰੂਰੀ, ਤੇ ਉਸ ਦਿਨ ਵੀਡੀਓ ਨਹੀਂ ਬਣਨੀ। ਜਿੰਨੇ ਭੈਣ ਭਰਾ ਵਾ ਉਹਨਾਂ ਦੀ ਵੀਡੀਓ ਮੰਗਲਵਾਰ ਬਣਾਵਾਂਗੇ, ਫੋਨ ਜ਼ਰੂਰ ਕਰ ਲਿਓ ਤੇ ਆਪਾਂ ਤੁਹਾਨੂੰ ਟਾਈਮ ਦੱਸ ਦਾਂਗੇ। ਤੇ ਆਪਾਂ ਹੁਣ ਇਸ ਟਾਈਮ ਤੇ ਵੀਰ ਨਾਲ ਗੱਲਬਾਤ ਕਰਾਉਂਦੇ ਆ ਤੇ ਇਹਨਾਂ ਵੈੜਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ?
ਮੇਰਾ ਸਤਿਗੁਰ ਦੀਆਂ ਜੀ, ਕੋ ਤੁਹਾਡੀਆਂ ਵੱਡਿਆਂ ਵੀਰਾਂ ਦੀਆਂ।
ਨਹੀਂ ਨਹੀਂ, ਬਾਬੇ ਦੀ ਮਿਹਰ ਚਾਹੀਦੀ ਆ ਕਿ।
ਚਲੋ ਜੀ, ਹਾਂਜੀ।
ਜੀ ਜੀ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਚ।
ਤੁਹਾਡੇ ਦਰਸ਼ਨ ਬਹੁਤ ਮਹਿੰਗੇ ਆ। ਹੈਂ?
ਦਰਸ਼ਨ ਏਦਾਂ ਹੀ ਆ, ਕੁਝ ਕੰਮਕਾਰ ਚ ਹੀ ਲੰਘ ਗਿਆ।
ਆਹ ਹੱਥ ਹੁੱਥ ਜੋੜੇ, ਮਿੰਨਤ ਤਰਲਾ ਕੀਤਾ, ਫੇਰ ਮੰਨੇ ਤੁਸੀਂ ਜਾ ਕੇ, ਓਦਾਂ ਮੰਨਦੇ ਹੀ ਨਹੀਂ।
ਤੁਹਾਡੀ ਕਿਰਪਾ ਇੰਨੀ ਜ਼ਿਆਦੀ ਹੋ ਗਈ, ਇੱਕ ਵੀਡੀਓ ਨੇ ਤੁਹਾਡੀ ਨੇ ਬਹਿ ਜਾ ਬਹਿ ਜਾ ਕਰਾ ਛੱਡੀ ਤੇ।
ਠੀਕ ਠੀਕ ਆ, ਠੀਕ।
ਸੋ ਆਪਾਂ ਨੂੰ 3 ਮਹੀਨੇ ਹੋ ਗਏ ਨੇ ਉਹ ਗੱਲ ਵੀਡੀਓ ਪਾਈ ਨੂੰ।
3 ਮਹੀਨੇ ਹਾਂ ਹੋ ਗਏ, ਗਰਮੀ ਬਹੁਤ ਸੀ ਉਦੋਂ।
ਹੋ ਗਏ ਹੋਣੇ 3 ਮਹੀਨੇ। ਤੇ ਅੱਜ ਵੀ ਸੱਚ ਦੱਸਾਂ ਤੇ ਬਹੁਤੇ ਨਹੀਂ ਨਾ, ਤੇ 4 ਜਾਂ 5 ਫੋਨ ਮੈਨੂੰ ਅੱਜ ਵੀ ਆਉਂਦੇ ਉਹ ਵੀਡੀਓ ਤੋਂ ਹੀ।
ਠੀਕ ਆ।
ਹਾਂ, ਤੇ ਇੱਕ ਦਿਨ ਅਸੀਂ ਏਦਾਂ ਬੈਠੇ ਬੈਠੇ ਫੋਨ ਤੋਂ ਮੈਂ ਵੇਖਣ ਡਿਆ ਕਿਨੇ ਵੀਡੀਓ ਪਾਈਆਂ, ਕਿਹਦੇ ਪੈਸੇ ਆਏ, ਤੇ ਉਹ ਸਕਰੀਨਸ਼ਾਟ ਜੇ ਸੀ ਤੇ 42 ਕੇ 43 ਗਾਈਆਂ ਬਣ ਗਈਆਂ ਸੀ।
ਹਾਂ। ਅੱਛਾ, ਗਿਣਤੀ ਮਾਰ ਲਈ।
ਜਿਹੜੀ ਆ ਕੇ ਜਿਹੜੀ ਮੈਂ ਵੀਡੀਓ ਤੋਂ ਇਲਾਵਾ ਇਦਾਂ ਵੇਚਤੀਆਂ ਤੁਹਾਡੇ ਇਦਾਂ ਹੀ ਜਿਹੜੀ ਤੁਹਾਡੀ ਵੀਡੀਓ ਬਣਾਉਣ ਤੋਂ ਬਾਅਦ।
ਹਾਂਜੀ। ਠੀਕ ਆ।
ਆਹੋ, ਕਿ ਫੋਨ ਆਈ ਗਏ ਤੇ ਡੰਗਰ ਵੇਚ ਜਾਣਾ, ਫੋਨ ਆਉਣਾ, ਡੰਗਰ ਵੇਚ ਜਾਣਾ। ਤੇ ਹਾਂ, ਬੜੀ ਸਤਿਗੁਰ ਦੀ ਕਿਰਪਾ ਰਹੀ ਬੜੀ।
ਚਲੋ ਕੋਈ ਨਹੀਂ, ਕਦੇ ਕਦਾਈ ਸੇਵਾ ਦਾ ਮੌਕਾ ਦੇ ਦਿਆ ਕਰੋ।
ਨਹੀਂ ਨਹੀਂ, ਜ਼ਰੂਰ ਕਿ ਮੌਕਾ ਦੇਣਾ ਕਿਉਂ ਨਹੀਂ?
ਦੋ ਹੀ ਦਿਨੀ ਮਹੀਨੇ ਭਾਵੇਂ।
ਨਹੀਂ ਨਹੀਂ ਨਹੀਂ, ਮੌਕਾ ਦੇਣਾ ਕਿਉਂ ਨਹੀਂ ਤੁਹਾਡੇ ਨਾਲ।
ਆ ਵੀ ਅਸੀਂ ਤੁਰੇ ਤੁਰੇ ਜਾਂਦੇ ਆਪ ਹੀ ਆ ਗਏ, ਫੋਨ ਕਰ ਲਿਆ ਤੁਹਾਨੂੰ, ਤੁਸੀਂ ਕਿੱਥੇ ਸਾਨੂੰ ਮਿਲਣ ਦਾ ਮੌਕਾ ਦਿੰਦੇ ਜੇ?
ਨਹੀਂ ਨਹੀਂ, ਆ ਮੈਂ ਚੱਲ ਹੈਗਾ ਛੋਟੇ ਛੋਟੇ ਜਿਹੇ ਡੰਗਰ ਮੈਂ ਨਿੱਕੇ ਨਿੱਕੇ ਜਿਹੇ ਹੈਗੇ ਆ ਤੇ ਚਲੋ
ਹੈਂ? ਬਾਕੀ ਜਿੱਥੇ ਸਾਡਾ ਹਾਂ ਤੇ ਮੁੱਲ ਜਿਹੜੇ ਤੁਸੀਂ ਕਰਨੇ ਆ ਤੇ ਫੇਰ ਤੁਹਾਨੂੰ ਹੋਰ ਆ ਜਾਣੇ ਫੋਨ।
ਹੋਰ ਆਉਣੇ, ਸੱਚੀ ਗੱਲ ਜੇ।
ਹੈਂ?
ਲੋਕੀ ਨਾ ਬਾਹਰੋਂ ਮੁੰਡੇ ਬੜੇ ਫੋਨ ਕੀਤਾ, ਮੁੰਡਿਆਂ ਦਾ ਤੇ ਭੈਣਾਂ ਦਾ ਵੀ ਆਇਆ, ਆਂਦੇ ਤੁਹਾਡੀਆਂ ਨਾ ਗੱਲਾਂ ਬੜੀਆਂ ਸੱਚੀਆਂ ਜਿਹੀਆਂ ਲੱਗੀਆਂ ਵਾ।
ਠੀਕ ਆ ਜੀ।
ਮੈਂ ਵੀ ਗੱਲਾਂ ਮੇਰੀਆਂ ਤੇ ਨਾ ਕੱਲੀਆਂ ਤੇ ਜਾਏ, ਮੇਰੇ ਵਰਗੇ ਝੂਠੇ ਵੀ ਬੜੇ ਹੁੰਦੇ ਜੇ ਕਈ।
ਤੇ ਅੱਜ ਝੂਠ ਬੋਲ ਦੋ।
ਆ ਕਿ ਮੇਰੇ ਵਰਗੇ ਜ਼ਿਆਦਾ ਬੋਲਦੇ ਹੁੰਦੇ ਸਨ। ਮੈਂ ਕਿਹਾ ਕੱਲੀ ਮੇਰੇ ਗੱਲਾਂ ਤੇ ਨਾ ਆਇਓ, ਮੇਰੇ ਵਰਗੇ ਜ਼ਿਆਦਾ ਝੂਠ ਬੋਲਦੇ ਹੁੰਦੇ।
ਨਹੀਂ, ਗੱਲਾਂ ਬਾਤਾਂ ਬੰਦਾ ਉਹੀ ਕਰਦਾ ਜੇ ਚ ਕੋਈ ਗੱਲਬਾਤ ਹੁੰਦੀ ਹੈ।
ਨਹੀਂ, ਗੱਲ ਹੋਵੇ, ਮਾਲ ਤੇ ਮਾਣ ਹੋਵੇ, ਸੱਚਾਈ ਹੋਵੇ।
ਹੋ ਜੀ। ਤੇ ਹੁਣ ਤੁਹਾਡੇ 'ਚ ਕੋਈ ਗੱਲਬਾਤ ਆ ਤਾਂ ਅਸੀਂ ਆਪ ਫੋਨ ਕਰਕੇ ਆਏ ਵੀ ਭਾਈ ਨੂੰ ਮਿਲ ਕੇ ਤੇ ਆਈਏ, ਕਿੱਥੇ ਚਲ ਗਏ ਆ।
ਚਲੋ ਮਿਹਰਬਾਨੀ ਕਿ ਵੱਡਿਆਂ ਵੀਰਾਂ ਦੀ ਮਿਹਰਬਾਨੀ ਆ, ਤੁਹਾਡਿਆਂ ਪੈਰਾਂ ਪਿੱਛੇ ਹੀ ਆਗੇ। ਹਾਂ, ਤੁਹਾਡਿਆਂ
ਠੀਕ ਆ। ਤੇ ਐਡਰੈਸ ਇੱਕ ਵਾਰ ਦੱਸ ਦਈਏ।
ਆਪਣਾ ਜ਼ਿਲ੍ਹਾ ਗੁਰਦਾਸਪੁਰ ਜੀ ਤੇ ਤਹਿਸੀਲ ਬਟਾਲਾ ਆ ਤੇ ਪਿੰਡ ਬੱਜੂਮਾਨ ਤੇ ਅੱਡਾ ਆਪਾਂ ਨੂੰ ਪੈਂਦਾ ਜੈਂਤੀਪੁਰ।
ਹਾਂਜੀ, ਠੀਕ ਆ। ਬੱਜੂਮਾਨ, ਜੈਂਤੀਪੁਰ ਅੱਡਾ ਲੱਗਦਾ।
ਜੈਂਤੀਪੁਰ ਅੱਡਾ ਜੇ ਜਦੋਂ ਅੰਮ੍ਰਿਤਸਰ ਤੋਂ ਪਠਾਨਕੋਟ ਹਾਈਵੇ ਆ ਨਾ, ਬਟਾਲੇ ਨੂੰ ਜਾਂਦਾ ਵੱਡਾ, ਇਹਦੇ ਉੱਪਰ ਅੱਡਾ ਆ ਜੈਂਤੀਪੁਰ, ਉਹ ਆਪਾਂ ਨੂੰ ਸਾਰਾ 1 ਕਿਲੋਮੀਟਰ ਆ।
ਹਾਂਜੀ ਜੀ, ਠੀਕ ਆ।
ਹਾਂਜੀ, ਜੇ ਕੋਈ ਵੀਰ ਇੱਧਰੋਂ ਮਹਿਤੇ ਵੱਲੋਂ ਆਉਂਦਾ, ਆਖੇ ਮੈਨੂੰ ਪਤਾ ਨਹੀਂ ਲੱਗਦਾ, ਮਹਿਤਿਓਂ ਆਂਦੀ ਆ ਨਾਥ ਦੀ ਖੂਹੀ, ਬੋਪਾ ਰਾਮ ਥਾਣੀ, ਟਾਹਲੀ ਸਾਹਿਬ, ਟਾਹਲੀ ਸਾਹਿਬ ਹਾਂਜੀ ਆ 4 ਕਿਲੋਮੀਟਰ ਮੈਨੂੰ ਸਾਰਾ।
ਹਾਂਜੀ ਹਾਂਜੀ,
ਹਾਂਜੀ
ਠੀਕ ਆ, ਠੀਕ ਆ। ਤੇ ਅੱਜ ਫੇਰ ਤਿੰਨ ਹੀ ਆ ਹਨਾ?
ਹਾਂਜੀ, ਤਿੰਨ ਹੀ ਜੇ, ਇਹੋ ਤਿੰਨ ਹੀ ਜੇ।
ਨਾਮ ਦੱਸ ਦਿਓ ਆਪਣਾ, Phone number.
ਨਾਮ ਗੁਰਜਿੰਦਰ ਸਿੰਘ ਜੀ। Phone number ਜੇ 9592815675।
ਠੀਕ ਆ।
ਹਾਂਜੀ,
ਵੀਡੀਓ ਵੇਖ ਕੇ ਕੋਈ ਮਾਲ ਖਰੀਦਣਾ ਖਰੀਦੇ, ਮਿਲਣ ਜ਼ਰੂਰ ਆਊਗੇ ਭੈਣ ਭਰਾ, ਹਨਾ?
ਹਾਂ ਚਲੋ ਜੀ, ਬੜੀ ਸੱਚੀ ਗੱਲ ਆ ਕਿ ਧਰਮੀ ਗੱਲ ਆ, ਮਾਲ ਚ ਖਲੋਤੇ ਆ, ਬੜਾ ਲੋਕਾਂ ਨੇ ਪਿਆਰ ਕੀਤਾ ਆਂਦੇ ਵੀ ਹਾਂ।
ਜੀ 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 ਜੀ।
ਤੇ ਸੱਚ ਮੈਨੂੰ ਸੱਚ ਆ ਗੱਲ ਹੀ ਚੇਤਾ ਕਿ ਮੈਂ ਅੱਗੇ ਨਾ ਵੀਰ ਨਾਲ ਮੈਂ ਗੱਲ ਆ ਕਰਨੀ ਆ। ਹੁਸ਼ਿਆਰਪੁਰ ਤੋਂ 6 ਵਜੇ ਦਾ ਟਾਈਮ ਹੀ ਤੇ ਅੰਕਲ ਤੇ ਆਂਟੀ ਮੇਰੇ ਕੋਲ ਇੱਥੇ ਪਹੁੰਚ ਗਏ 6 ਵਜੇ ਨੂੰ ਗੱਡੀ ਤੇ।
ਹਾਂ, ਅੱਛਾ,
ਆਹੋ, ਤੇ ਉਹਨਾਂ ਨੂੰ ਭਲਾ ਹੁਸ਼ਿਆਰਪੁਰ ਤੋਂ ਰਸਤੇ 'ਚ ਇੰਨੇ ਸ਼ਹਿਰ ਪੈਂਦੇ ਕਿ ਡੰਗਰ ਨਾ ਮਿਲਿਆ ਹੋਊ, ਉੱਥੋਂ ਚੇਚੀ ਗਾਈ ਇੱਥੇ ਲੈਣ ਆਏ ਸੀ।
ਇਹ ਪਿਆਰ ਦੀ ਗੱਲ ਵਾ, ਇਹ ਪਿਆਰ ਦੀ ਗੱਲ ਵਾ ਵੀਰ ਜੀ।
ਪਿਆਰ ਦੀ ਗੱਲ, ਮੁਲਾਜ਼ਮ ਸੀ ਅੰਕਲ ਹੁਣੀ, ਮੁਲਾਜ਼ਮ ਸੀ, ਤੇ ਉੱਥੋਂ ਗੱਡੀ ਤੋਂ ਇੱਥੇ ਮੇਰੇ ਕੋਲ 6 ਵਜੇ ਨੂੰ ਪਹੁੰਚ ਗਏ ਸੀ ਸਵੇਰੇ। ਆਹੋ, ਤੇ ਉਹ ਇੱਥੋਂ ਗਾਂ ਚੇਚੀ ਲੈ ਕੇ ਗਏ, ਆਂਦੇ ਨਹੀਂ ਖੜਨੀ ਤੇ ਖੜਨੀ ਤੇਰੇ ਕੋਲ ਆ, ਜੇ ਅੱਜ ਨਹੀਂ ਆ ਗਈ ਤੇ ਕੱਲ ਨੂੰ ਤੇਰੀ ਖੜਨੀ ਤੇਰੇ ਕੋਲ ਗਾਂ।
ਠੀਕ ਆ। ਖੜਨੀ ਤੇਰੇ ਕੋਲ।
ਆਹੋ, ਏਡਾ ਲੋਕਾਂ ਪਿਆਰ ਕੀਤਾ।
ਜੀ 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 ਜੀ, ਠੀਕ ਹੈ। ਤਾਂ ਮੱਝਾਂ ਵੀ ਲਿਆਉਂਦੇ ਕਿ ਨਹੀਂ?
ਮੈਂ ਲਿਆਈ ਦੀ ਕੋਈ ਭਾਅ ਭੂ ਨਾ ਮਿਲੇ, ਐਵੇਂ ਝੂਠ ਬੋਲਦਾ ਕਿ ਮੈਂ 2 ਲੱਖ ਵਾਲੀ ਲਿਆਉਣਾ, ਮੈਂ ਨਹੀਂ ਜੇ 2 ਲੱਖ ਵਾਲੀ ਵਾਲਾ ਹੈਗਾ, ਮਾਤੜ ਬੰਦਾ ਜੀ, ਕੋਈ ਭਾਅ ਭੂ ਨਾ ਕੋਈ ਮਿਲ ਜੇ ਤੇ ਲੈ ਆਵੇ।
ਠੀਕ ਠੀਕ। ਚਲੋ, ਜਿੰਨੀ ਕੁ ਸਮਝ ਆ ਆਪਣੇ ਉਸ ਹਿਸਾਬ ਨਾਲ ਖਰੀਦ ਲੈਣ।
ਆ ਸਮਝ ਆਪਣੀ ਨਾਲ ਤੁਰੇ ਫਿਰਦੇ ਆ, ਆ ਚੱਲੀ ਜਾਂਦਾ ਜੀ।
ਜੀ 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 ਜੀ, ਠੀਕ ਆ।
ਤੇ ਆਹ ਜਗ੍ਹਾ ਸੁਬਾ ਮੈਂ ਨਹੀਂ ਜੇ ਕਹਿਣਾ, ਦੂਜਾ ਮੁੜ ਕੇ ਲੋਕੀ ਗਾਲਾਂ ਬੜੀਆਂ ਕੱਢਦੇ ਜੀ।
ਹਾਂਜੀ, ਠੀਕ।
ਤੀਜਾ
ਆਪਣੀ ਸਮਝ, ਆਪਣੀ ਸਮਝ ਕਰ ਲੈਣਾ ਨਾ।
ਆਪਦੀ ਸਮਝ ਵਰਤੋ ਤੁਸੀਂ।
ਬੱਚਾ ਕੀ ਆ ਮਗਰ?
ਵੱਛਾ ਜੇ ਤੇ ਇਹ ਵੱਛਾ ਜੇ, ਤੇ ਇਹ ਵੀਰ ਜੀ ਰਾਤ ਹੀ ਸੂਈ ਜੇ।
ਵੱਛਾ ਮਗਰ ਆ। ਨਸਲ ਇਹ ਕਿਹੜੀ ਆ, ਜਰਸੀ ਆ ਕਿ ਸ਼ਾਹੀ ਆ?
ਇਹ ਜਰਸੀ ਆ ਗਈ, ਜਰਸੀ ਮਿਕਸ ਜੀ ਜੇ।
ਜਰਸੀ।
ਹਾਂ, ਤੇ ਪਰ ਇਹ ਜੇ ਕਿ ਗਾਂ ਬੰਨ ਲਈ ਜਾਂ ਮੈਂਹ ਬੰਨ ਲਈ, ਗੱਲ ਇੱਕ ਹੋਊ।
ਹਾਂਜੀ, ਠੀਕ ਆ।
ਇਹਨਾਂ ਦੀ ਫੈਂਟ ਫੂੰਡ ਬੜੀ ਹੁੰਦੀ ਜੇ।
ਫੈਟ ਚੰਗੀ ਤੇ ਦੁੱਧ ਮੱਝਾਂ ਵਰਗਾ ਚਿੱਟਾ ਹੋਣਾ ਵਾ।
ਹਾਂ, ਦੁੱਧ, ਹਾਂ ਦੁੱਧ ਮੱਝਾਂ ਵਰਗਾ।
ਆਹ ਵੇਖੋ ਜੀ, ਰੰਗ ਕਾਲਾ ਤੇ ਦਿਲ ਦੀ ਚੰਗੀ ਹੋਣੀ ਆ। ਆਹ ਵੇਖੋ, ਚੈੱਕ ਕਰੋ, ਲੇਵਾ ਬਹੁਤ ਸੋਹਣਾ ਤਿਆਰ ਕੀਤਾ ਵਾ, ਬਹੁਤ ਕੁਆਲਿਟੀ ਦੀ।
ਬਾਕੀ ਸੂ ਦੇ ਵਿੱਚ ਆਈ, ਫਿਰ ਵੀ ਕਰਮ ਵਾਲੀ ਨੇ ਕੋਈ ਲੱਪਾ ਲੁੱਪਾ ਨਹੀਂ ਲਾਇਆ, ਚਾਹ ਚੰਗੀ ਭਲੀ ਕੋਈ ਪਰ।
ਹਾਂਜੀ ਹਾਂਜੀ ਹਾਂਜੀ, ਥਣ ਬੜੇ ਸੋਹਣੇ ਲੱਗੇ ਆ ਜੀ ਇਹਨੂੰ।
ਹਾਂ, ਚੁਵਾ ਬੜਾ ਸੋਹਣਾ ਨਿਕਲਿਆ ਜੀ।
ਠੀਕ ਆ।
ਹਾਂ, ਬਹੁਤ ਵਧੀਆ ਚੁਵਾ।
ਆਹ ਵੇਖੋ,
ਤੇ ਮੈਂ ਨਹੀਂ ਜਾਣਦਾ ਵੀਰ ਜੀ ਕਿ ਮੈਂ ਇਹਦੇ ਕੋਲ 6 ਕਿਲੋ ਚੋ ਲਿਆ ਜੇ, ਮੈਂ ਉਹਨੂੰ ਚੰਘਾਇਆ ਜੇ ਦੁੱਧ, ਰਾਤ ਹੀ ਸੂਈ ਜੇ, ਜੇਰ ਜੂਰ ਪਾਤੀ ਆ ਪ੍ਰੋਪਰ।
ਅੱਛਾ।
ਤੇ ਬੱਚੇ ਨੂੰ ਚੰਘਾ ਕੇ ਤੇ ਮੈਂ 3, 3.5 ਕਿਲੋ ਬੌਲਾ ਇੰਨਾ ਕੁ ਚੋਇਆ ਜੇ।
3, 3.5 ਕਿਲੋ।
3.5 ਕਿਲੋ ਚੋਇਆ ਮੈਂ।
ਠੀਕ ਆ।
ਐਵੇਂ ਝੂਠ ਬੋਲਦਾ ਮੈਂ, 5 ਕਿਲੋ ਚੋ ਲਿਆ, ਗਾੜੀ ਕਿਹੜੀ ਕਰਮਾਂ ਵਾਲੀ 22 ਲੀਟਰ ਵਾਲੀ ਆ, ਹਨਾ।
ਤੇ ਉਰਲੇ ਬੰਨੇ ਥੋੜੀ ਭਲ ਲੱਗਦੀ ਹੈ ਕਿ ਭਲ ਹੈਗੀ ਹੈ ਨਾ।
ਆ ਭਲ ਹੈਗੀ, ਭਲ ਹੈਗੀ ਥੋੜੀ। ਭਲ ਹੈਗੀ, ਹਾਂਜੀ।
ਠੀਕ ਆ, ਬਾਕੀ ਕੈਮ ਹੈ, ਲਿੱਸੀ ਨਹੀਂ ਹੋਈ?
ਚਵਾ ਚੂ ਇੱਕ ਨੰਬਰ ਆ।
ਚਵਾ ਇੱਕ ਨੰਬਰ।
ਚਵਾ ਬੜਾ ਸੋਹਣਾ ਲੱਗਾ ਚਵਾ।
ਆਈਡੀਆ ਦੇ ਦਿਓ ਫੇਰ ਕਿੰਨਾ ਕੁ ਦੁੱਧ ਚਵਾਊਗੀ ਇਹ?
ਆਈਡੀਆ ਹੁਣ ਕਿਦਾਂ, ਸਿਆਣੇ ਹੀ ਆ ਕੇ ਵੇਖਣ ਵਾਲੇ ਵੀਰ ਭਰਾ।
ਚਲੋ।
ਮੈਂ ਨਹੀਂ ਜੀ ਬਹੁਤਾ ਨਹੀਂ ਜਾਣਦਾ, 14-15 ਕਿਲੋ ਦੁੱਧ ਚਵਾਈ ਜਾਊਗੀ।
14-15।
ਹਾਂ, 14-15 ਕਿਲੋ ਦੁੱਧ।
ਜਿਹੜਾ ਤੁਸੀਂ ਮੁੱਲ ਕਰਨਾ ਵੀ ਉਹ 12 ਮੰਨ ਕੇ ਖੜੇ ਕੋਈ।
ਆਹ ਸਹੀ ਗੱਲ ਜੇ।
ਹੈਂ?
ਮੁੱਲ ਤੇ 10 ਕਿਲੋ ਵਾਲੀ ਨਾ ਕਰਨਾ ਵਾ, ਮੁੱਲ ਤੇ 10 ਕਿਲੋ ਵਾਲਾ ਹੀ ਆ।
ਆਹੋ, ਕਿ ਮੁੱਲ ਤੁਸੀਂ ਓਨਾ ਕੁ ਕਰਨਾ ਵਾ ਵੀ ਅਗਲੇ ਨੂੰ ਦੁਖਣਾ ਹੀ ਨਹੀਂ ਆ।
ਮੁੱਲ ਓਨਾ ਕੁ ਉਹ ਥੋੜੀ ਥੋੜੀ ਖਾਈ ਜਾਈਏ ਨਾ, ਪਚਦੀ ਜਾਂਦੀ ਹੈ। ਜਿਆਦੀ ਖਾਧੇ ਮੁੜ ਕੇ ਵੱਟ ਜੇ ਪੈਂਦੇ ਢਿੱਡ 'ਚ।
ਇਹ ਰੋਟੀ ਦੀ ਗੱਲ ਕਰਦੇ ਕਿ ਹੋਰ ਚੀਜ਼ ਦੀ ਗੱਲ ਕਰਦੇ?
ਚੱਲ ਆਪੇ ਸਮਝਣ ਵਾਲੇ ਸਮਝ ਜਾਣਗੇ। ਥੋੜੀ ਥੋੜੀ ਖਾਧੇ ਪਚਦੀ ਜਾਂਦੀ ਆ। ਮੁੜ ਕੇ ਜੇ ਇੱਕੋ ਵਾਰੀ ਜ਼ਿਆਦਾ ਨਿਕਲਦੀ, ਔਖੇ ਹੋਈਦਾ ਵਾ।
ਇਹ ਵੀ ਚਲੋ, ਬਾਕੀ ਸਿਆਣਿਆਂ ਨੇ ਸਮਝ ਜਾਣਾ ਕਿਹੜੀ ਗੱਲ ਕਰਦਾ ਵੀਰ।
ਔਖੇ
ਤੇ ਦੱਸੀਏ ਮੁੱਲ।
ਇਹ ਵੀਰ ਜੀ ਮੁੱਲ ਕਰਾਉਣੇ ਤੇ ਭਾਵੇਂ 40,000 ਹੀ ਕਰਾ ਲਓ। ਆਹੋ, ਤੇ 35 ਦੇ ਦਈਏ।
ਤੇ ਛੋੜ ਕਿੰਨੀ ਕਰ ਦੋਗੇ?
ਕਿੰਨੀ ਛੋੜ ਹੁੰਦੀ? 500 ਹੁੰਦੀ ਜੀ।
ਮਰਜ਼ੀ ਤੁਹਾਡੀ, ਭਾਵੇਂ 5000 ਕਰ
ਛੋੜ ਤੇ 500 ਕੀ ਹੁੰਦੀ ਆ, ਕਈ 100 ਵੀ ਹੁੰਦੀ ਘਰਾਂ ਵਾਲੇ ਤੇ ਕਹਿੰਦੇ 50 ਵੀ ਸਾਨੂੰ ਕਰਦੇ ਆ, ਉਹ ਵੀ ਬੜੇ ਤਰਲੇ ਮਾਰ ਮਾਰ ਕਰਾਉਣੀ ਪੈਂਦੀ ਆ, ਪੈਰੀਂ ਹੱਥ ਲਾ ਕੇ ਕੁਛ ਤੇ ਕੁਛ ਕਰ ਦੋ।
ਕਈ 5000 ਵੀ ਕਰਾ ਲੈਂਦੇ।
ਉਹ ਫਿਰ ਗੜਿਆ ਆ ਗਿਆ ਨੋਟ ਕਿਤੇ 50 ਰੁਪਈਏ ਤਾਂ ਲੱਭ ਕੇ ਲਿਆਉਣਗੇ। ਉਹ ਕਰਦੇ ਜੀ ਸੋ।
ਇਹ ਨਾ ਹੋਵੇ ਮੁੜ ਕੇ ਘਰ ਜਾਵੇਂ ਤੇ ਉਹ ਭੈਣ ਭਰਾ ਵੀਡੀਓ ਵੇਖਦੇ ਹੋਣ ਤੇ ਤੇਰੇ ਦੁਆਲੇ ਡੰਡਾ ਫੜ ਲੈਣ।
ਪਤਾ। ਨਹੀਂ, ਕੋਈ ਕੋਈ ਕਰਦਾ ਵਾ। ਕੋਈ ਆ ਮੁੜ ਕੇ ਮੇਰੇ ਦੁਆਲੇ ਹੋਏ ਹੋਣ। ਇਹ ਵੀਰ ਜੀ 32,000 ਦੀ ਦੇ ਦਾਂਗੇ।
ਪਰ ਇੱਕ ਗੱਲ ਹੋਰ ਵਾ, ਜਿਹਨੇ ਵੇਖ ਲਈ ਹੋ ਸਕਦਾ ਤੈਨੂੰ ਵੱਧ ਛੋੜ ਕਰ ਦੇਣ।
ਆਹੋ ਨਾ ਵੀ ਕਰ ਲੇਗੇ ਮੁੜ ਕੇ ਮੁੰਡਾ ਸਾਡਾ ਨਾਂ ਨਾ ਲੈ ਦੇ ਵਿੱਚ।
ਇਹ ਵੀ ਗੱਲ ਸਹੀ ਹੈ।
ਇਹ ਵੀਰੇ 32,000 ਦੀ ਦੇ ਦਾਂਗੇ।
32,000 ਦੀ।
ਕੋਈ ਵੀਰ ਭੈਣ ਭਰਾ ਫੋਨ ਕਰੇ, ਉਹ ਚੋਂ ਵੀ ਮਾਣ ਤਾਣ ਕਰ ਦਾਂਗੇ।
ਆਖੇ ਲੱਗ ਗਿਆ ਵੀਰ ਨੇ, 3000
ਨਹੀਂ, 32,000 ਦੀ ਦੇ ਦਾਂਗੇ, ਐਵੇਂ ਛੋਟੇ ਛੋਟੇ ਮੁੱਲ ਆ, ਕਰਮਾਂ ਵਾਲੀ ਸਾਫ ਸੁਥਰੀ ਆ, ਚੰਗੀ ਆ, ਘਰ ਰੱਖਣ ਵਾਲੀ, ਚਾਰੂ ਚੂਰੂ ਆ, ਠੰਡੀ ਸੀਲ ਆ।
ਜੀ।
ਚਵਾ ਇੱਕ ਨੰਬਰ ਤਾਂ ਹੁਣ ਤੇ ਧਾਰਾਂ ਹੀ ਮਾਰ ਕੇ ਵਿਖਾ ਸਕਦੇ, ਰਾਤ ਦੀ ਸੂਈ ਜੇ।
ਬਿਲਕੁਲ, ਬਿਲਕੁਲ।
ਹਾਂਜੀ, ਤੇ ਦੁੱਧ ਇੰਨਾ ਕੁ ਚਵਾਈ ਜਾਊਗੀ।
ਜੀ ਜੀ, ਹਾਂਜੀ। ਠੀਕ ਆ। ਤੇ ਬਾਕੀ ਥਣ ਥੁਣ ਓਕੇ ਹੀ ਆ ਨਾ?
ਥਣ ਥੁਣ ਓਕੇ, ਉਹ ਕੋਈ ਆਪਣੀ ਤਸੱਲੀ ਕਰਕੇ ਖੜੇ।
ਆਹ ਕਾਫੀ ਵੱਡੀ ਆ ਕੱਦ ਦੀ।
ਹਾਂਜੀ, ਆਹ ਕੱਦ ਦੀ ਵੱਡੀ ਜੇ।
ਤੇ ਇਹਦਾ ਸੂਆ ਕਿੰਨਵਾਂ ਹੋਊ ਜੀ?
ਇਹਦਾ ਵੀ ਸੂਆ ਤੀਜਾ ਹੀ ਹੋਣਾ ਜੇ।
ਠੀਕ ਆ।
ਮੈਂ ਨਹੀਂ ਦੂਜਾ ਕਿਸੇ ਦਾ ਵੀ ਆਖਣਾ।
ਠੀਕ ਆ। ਤੇ ਦੁੱਧ ਕਿੰਨਾ ਇਸ ਟਾਈਮ ਤੇ?
ਇੱਕੋ ਦੁੱਧ 15 ਕਿਲੋ ਦੁੱਧ ਹੋਊਗਾ ਤੇ ਮੈਂ 14 ਕਿਲੋਆਂ ਦੀ ਗਾਰੰਟੀ ਦਊਂਗਾ।
ਅੱਛਾ, ਜਿਹੜਾ ਹੁਣ ਹਾਜ਼ਰ।
ਹਾਂ, ਜਿਹੜਾ ਆਪਾਂ ਚਵਾ ਕੇ ਦੇਣਾ, 14 ਕਿਲੋ ਦੁੱਧ ਚਵਾ ਕੇ ਦੇਵਾਂਗੇ। ਹਾਂਜੀ।
ਤੁਹਾਡੀਆਂ ਤਾਰੀਫਾਂ ਸਾਡੇ ਕੋਲ ਵੀ ਫੋਨ ਲਾ ਕੇ ਕੀਤੀਆਂ ਕਈਆਂ ਭੈਣ ਭਰਾਵਾਂ ਨੇ ਵੀ ਵੀਰ ਦਾ ਸੁਭਾਅ ਬੜਾ ਵਧੀਆ ਵਾ।
ਚਲੋ ਵੇਖ।
ਤੇ ਜ਼ਿੰਦਗੀ 'ਚ ਹੱਸਣਾ ਬਹੁਤ ਜ਼ਰੂਰੀ ਆ।
ਜ਼ਰੂਰੀ ਹੈ, ਜ਼ਰੂਰੀ ਹੈ, ਜ਼ਰੂਰੀ ਹੈ। ਕੀ ਲੈ ਜਾਣਾ ਇੱਥੋਂ, ਰੌਣਕ ਮੇਲਾ ਕਰੀ ਜਾਂਦੇ ਹੋਰ ਇੱਥੇ ਕੀ।
ਜੀ। ਤੇ ਬਾਕੀ ਕਈ ਭੈਣ ਭਰਾ ਇਦਾਂ ਦੇ ਵੀ ਹੁੰਦੇ ਆ ਵੀ ਆਪਣਾ ਦੁੱਖ ਸੁਣਾਉਂਦੇ ਆ ਤੇ ਮੁੜ ਕੇ ਉਹਨਾਂ ਦਾ ਮਜ਼ਾਕ ਉਡਾਉਂਦੇ ਕਈ, ਹਨਾ?
ਜਾਂ ਹਾਂ, ਸਹੀ ਗੱਲ ਆ। ਤੇ ਦੁੱਖ ਸੁਣਾਉਣਾ ਕਿਸੇ ਨੂੰ ਕਿਉਂ?
ਤੇ ਨੇ ਕਈ ਹੈਗੇ ਭੈਣ ਭਰਾ ਇਦਾਂ ਕਰ ਜਾਂਦੇ ਆ।
ਹਾਂ, ਹੁੰਦੇ ਵੀ ਆ ਕਈ ਆ।
ਤੇ ਹੱਸਣਾ ਜ਼ਰੂਰੀ ਆ, ਸਿਹਤ ਲਈ ਹਾਨੀਕਾਰਕ ਨਹੀਂ ਹਾਸਾ।
ਮੌਜਾਂ ਕਰੋ ਜ਼ਿੰਦਗੀ, ਹੱਸੋ ਖੇਡੋ ਮਨ ਦਾ।
ਬੰਦੇ ਨੂੰ ਕਿਸੇ ਨੂੰ ਹੱਸਦਾ ਵੇਖ ਲਈਏ ਤੇ ਆਪਣੇ ਆਪ ਹੀ ਹਾਸਾ ਨਿਕਲ ਜਾਂਦਾ ਜੀ।
ਉਹ ਓਦਾਂ ਹੀ ਸਹੀ ਗੱਲ ਆ। ਲੋਕੀ ਤੇ ਹਾਸਾ ਨਹੀਂ ਆਉਂਦਾ ਇੱਕ ਦੂਰ ਓਦਾਂ ਹੀ ਹੱਸਣ ਡਿਆ, ਉਹ ਸਾਨੂੰ ਪਤਾ ਵੀ ਕੀ ਕਰਨ ਹੱਸਣ ਡਿਆ, ਦਿਲ ਵੇਖ ਕੇ ਹੱਸੀ ਜਾਈਦਾ, ਵੇਖ ਕੇ ਹੱਸੀ ਜਾਈਦਾ ਦਿਲ।
ਹਾਂ, ਤੇ ਤੋਰੀਏ ਇਹਨੂੰ ਹੁਣ। ਆਹ ਵੇਖੋ ਜੀ, ਕੱਦ ਕਾਠ ਚੈੱਕ ਕਰੋ। ਬੱਚਾ ਹੈ ਨੀ ਗਾ ਇਹਦਾ।
ਨਹੀਂ ਵੀਰ ਜੀ, ਇਹ ਸੂਈ ਨੂੰ ਇਹਨੂੰ 20 ਹੋਏ ਹੋਣਗੇ, 25 ਦਿਨ ਵੱਧ ਤੋਂ ਵੱਧ, ਪਰ ਆਪਾਂ ਇੱਕੋ ਹੀ ਮਹੀਨਾ ਮੰਨ ਕੇ ਚੱਲੇ।
ਤੇ ਠੀਕ,
ਕੋਈ ਮਹੀਨਾ ਕੋਲ ਕੋਲ ਮਰਿਆ, ਕੋਲ ਮਰਿਆ, ਹਾਂ ਕੋਲ ਮਰਿਆ ਬੱਚਾ।
ਤੁਹਾਡੇ ਕੋਲ ਬੱਚਾ ਮਰਿਆ ਕਿ ਪਹਿਲੇ ਕੋਲ ਮਰਿਆ? ਠੀਕ ਆ।
ਹਾਂ,
ਆਹ ਵੇਖੋ ਜੀ, ਤੇ ਬਣਦੀ ਸ਼ਾਮਾਂ ਤੱਕ ਚੰਗੀ ਬਣ ਜਾਂਦੀ।
ਸੋਹਣੀ ਬਣੂਗੀ, ਸੋਹਣੀ। ਟਾਈਮ ਮੈਂ ਤੁਹਾਨੂੰ ਦਿਖਾ ਦੇਣਾ ਹੋ ਜੇ ਕਿੰਨਾ ਆ।
ਠੀਕ ਆ।
ਹਾਂਜੀ,
ਮੀਣੀ ਨਾਲੇ ਹਨਾ, ਸਿੰਗ ਵੀ ਹੈਗੇ ਨਿੱਕੇ ਨਿੱਕੇ।
ਸਿੰਘ ਜਿਹੜੇ ਤੇ ਮੀਣੇ ਡੰਗਰ ਦੀ ਪਰਖ ਆ ਨਾ ਕਈਆਂ ਨੂੰ,
ਮੀਣੀ ਇਹ ਹਿਲਦੇ ਵੀ ਆ,
ਨਹੀਂ ਹਿਲਦੇ ਤੇ ਨਹੀਂ ਜੇ, ਮੈਂ ਹਿਲਦੇ ਜੇ ਮਾੜੇ ਮਾੜੇ ਜੀ।
ਮਾੜੇ ਮਾੜੇ ਹਿਲਦੇ ਆ।
ਤੇ ਕਈ ਬਜ਼ੁਰਗ ਬੜਾ ਪਸੰਦ ਕਰਦੇ ਮੀਣੀ ਗਾਂ ਤੇ ਢਾਲੀ ਝੋਟੀ, ਜਿਨ੍ਹਾਂ ਨੂੰ ਤੇ ਪਰਖਿਆ, ਹਾਂ ਜਿਨ੍ਹਾਂ ਨੂੰ ਤੇ ਪਰਖਿਆ ਨਾ।
ਠੀਕ ਆ। ਹਾਂਜੀ ਜੀ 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 ਜੀ,
ਤੇ ਬਾਕੀ ਕੋਈ ਰੱਸੀ ਪਹਾੜਾਂ ਦੇ ਮੇਰੇ ਨੇ ਕਿਸੇ ਡੰਗਰ ਨੂੰ ਲੋੜ ਨਹੀਂ, ਐਦਾਂ ਹੀ।
ਠੀਕ ਆ।
ਹਾਂ, ਕਿਹੜੇ ਮਰਜ਼ੀ।
ਇਹ ਗੱਲ ਭਾਜੀ ਅੱਗੇ ਆਪਾਂ ਇੱਕ ਵੀਡੀਓ ਆਪਣੀ ਪਾਈ ਸੀ, ਜਰਸੀ ਵੈੜ ਮੀਣੀ ਸੀਗੀ, ਤੇ ਉਹ ਬਹੁਤ ਹੀ ਭੈਣ ਭਰਾਵਾਂ ਦਾ ਫੋਨ ਆਇਆ ਕਿਸੇ ਵੀਰ ਦੀ ਵੀਡੀਓ ਪਾਈ।
ਸੱਚ ਆ ਇਹ, ਸੱਚ ਆ। ਜਿਹੜੇ ਕਈ ਕਰਮ ਪਰਖਿਆ ਨਾ ਜਿਨ੍ਹਾਂ ਨੂੰ, ਉਹ ਘਰ ਡੰਗਰ ਰੱਖਣ ਚ ਬੜਾ ਇਹ ਕਰਮਾਂ ਵਾਲਾ ਡੰਗਰ ਹੁੰਦਾ।
ਹਾਂ ਜੀ।
ਹਾਂਜੀ ਹਾਂ, ਇੰਨਾ 14 ਕਿਲੋ ਆਪਾਂ ਚਵਾ ਕੇ ਦਵਾਂਗੇ।
ਤੇ ਹੁਣ 14 ਕਿਲੋ।
ਕੋਈ ਸਾਡੇ ਯਕੀਨ ਤੇ ਵੀ ਲੈ ਜੇ, ਹੁਣ ਤੇ ਪ੍ਰੂਫ ਵੀ ਤੁਸੀਂ ਬਣਾਈ ਜਾਂਦੇ ਜੇ ਨਾ, ਝੂਠ ਵੀ ਨਹੀਂ ਬੋਲ ਸਕਦਾ ਨਾ ਹੁਣ ਤੇ। ਹੁਣ ਤੇ ਪ੍ਰੂਫ ਵੀ ਕਿੱਡਾ ਵੱਡਾ ਬਣ ਡਿਆ ਤੇ।
ਠੀਕ, ਚਲੋ।
ਹਾਂ ਚਲੋ, ਹਾਂ
ਤੇ ਕਿੰਨਾ ਕਰਨਾ ਮੁੱਲ?
ਇਹਦਾ ਵੀ ਓਨਾ ਕੀ ਕਰਨਾ, 40,
ਕਿੰਨਾ ਕੁ ਮਾਣ ਤਾਣ?
ਇਹਦਾ ਵੀ 5 ਹੀ
35,000 ਦੀ।
ਠੀਕ ਹੈ,
ਚਲੋ ਠੀਕ ਹੈ ਜੀ। ਬਾਕੀ 14 ਕਿਲੋ ਦੁੱਧ ਵਾਲੀ ਦਾ 35,000 ਮੁੱਲ ਕੀਤਾ ਤੁਸੀਂ, ਜਾਇਜ਼ ਆ।
ਜਾਇਜ਼ ਆ, ਗਲਤ ਨਹੀਂ ਨਾ।
ਨਹੀਂ, ਬਹੁਤ ਜਾਇਜ਼ ਆ। ਤੇ ਹੁਣ ਜਿਹੜੇ ਹਿਸਾਬ ਨਾਲ ਸਟਾਲਾ ਸਟੂਲਾ ਆ ਗਿਆ ਤੇ ਹੋ ਸਕਦਾ ਵੀ ਕੋਈ ਭੈਣ ਭਰਾ ਸੇਵਾ ਕਰ ਲੇ ਚੰਗੀ।
ਨਹੀਂ ਜ਼ਿਆਦਾ, ਥੋੜਾ ਜ਼ਿਆਦਾ ਜ਼ਿਆਦਾ, ਬੱਚਾ ਨਹੀਂ ਨਾ ਹੈਗਾ।
ਹੈ ਘਟਾਉਣਾ ਵਾ? ਚਲੋ ਘਟਾਓ ਫੇ 2000, 32 ਕਰ ਦੇ ਕਿ ਫੇ
2000 ਖੁਸ਼ ਜੀ, ਤੂੰ ਮੁੜ ਕੇ ਭੁਲੇਖਾ ਜਾ ਪਊਗਾ। ਇਹ ਇੱਕ ਨੰਬਰ ਵਾਲੀ ਤੇ ਦੋ ਨੰਬਰ ਵਾਲੀ।
ਤੇ ਫੇ ਹੋਰ ਘਟਾ ਦੇ ਇਹਦਾ।
ਨਹੀਂ ਨਹੀਂ, ਹੋਰ ਨਹੀਂ ਘਟਾਉਣੇ, ਠੀਕ ਹੈ ਫਿਰ 32 32 ਠੀਕ ਆ, 32 32 ਠੀਕ ਹੈ, ਚਲੋ 32 32 ਚੱਲੂਗਾ। ਹਾਂ ਚਲੋ ਠੀਕ ਜੀ।
ਠੀਕ ਹੈ। ਹੁਣ ਅਸੀਂ ਵੀ ਜ਼ਿਆਦਾ ਤਾਂ ਨਹੀਂ ਘਟਾਉਂਦੇ ਵੀ ਭੈਣ ਭਰਾ ਗੁੱਸਾ ਹੀ ਨਾ ਕਰ ਜਾਣ, ਵਪਾਰੀ ਭਰਾ ਨਾ ਗੁੱਸਾ ਕਰ ਜਾਵੇ ਵੀ ਜ਼ਿਆਦਾ ਘਟਾਈ ਜਾਂਦਾ ਸਾਡੇ।
ਨਹੀਂ ਤੇ ਆਹ ਕਰਮਾਂ ਵਾਲੀ ਜੇ, ਮੈਨੂੰ ਨਹੀਂ ਜੇ ਪਤਾ ਕਦੋਂ ਦੀ ਸੂਈ ਜੇ।
ਅੱਛਾ, ਇਹਦਾ ਕੋਈ ਪਤਾ ਨਹੀਂ, ਕੱਦ ਇਹਦਾ ਕਾਫੀ ਵੱਡਾ ਵਾ।
ਹਾਂਜੀ, ਨਹੀਂ ਕੋਈ, ਹਾਂ ਵੱਡੇ ਕੱਦ ਦੀ, ਕੋਈ ਪਤਾ ਨਹੀਂ ਕਦੋਂ ਦੀ ਸੂਈ ਜੇ।
ਤੇ ਇਹ ਕਿਹੜੀ ਨਸਲ ਆ ਜਾਂਦੀ, ਐਰ ਸ਼ਹਿਰ ਕੇ?
ਐਰ ਸੈਰ ਜੀ ਲਾ ਲਓ ਤੁਸੀਂ, HF ਦੇ ਨਾਲ ਕ੍ਰਾਸ ਜੀ। ਹਾਂਜੀ, ਅਸੀਲ ਲੱਗ ਗਿਆ ਕਿ ਕੋਈ ਵੀ ਨਹੀਂ, ਉਹੋ ਜਿਹਾ ਡੰਗਰ ਨਹੀਂ ਲਿਆਈਦਾ ਜੀ ਲੱਤਾਂ ਸੜਾਂ ਵਾਲਾ, ਲੱਤਾਂ ਨਹੀਂ ਖਾਦੇ ਜਾਂਦੀਆਂ।
ਠੀਕ ਆ, ਹੈ ਠੰਡੀ ਹੈ ਵੀ। ਠੀਕ ਆ। ਤੇ ਦੁੱਧ ਕਿੰਨਾ ਭਾਜੀ ਇਹਦੇ ਕੋਲ?
ਇਹਦੇ ਕੋਲ 10 ਕਿਲੋ ਹੋਣਾ, ਕੋਈ 9 ਕਿਲੋ ਮੰਨ ਕੇ ਲੈ ਜੇ।
9 ਕਿਲੋ।
ਹਾਂ 9 ਕਿਲੋ ਮੰਨ ਕੇ ਕੋਈ ਲੈ ਜੇ।
ਠੀਕ ਆ।
ਹਾਂਜੀ, ਚਵਾ ਚੂ ਇੱਕ ਨੰਬਰ ਦਾ।
ਤੇ ਸੂਆ ਇਹਦਾ ਵੀ ਨਹੀਂ ਦੱਸਣਾ ਕਿੰਨਾ?
ਨਹੀਂ, ਇਹਦਾ ਨਹੀਂ ਦੱਸਣਾ।
ਠੀਕ ਆ।
ਕਹਿਣਾ ਨਹੀਂ ਮੈਨੂੰ ਨੀ ਪਤਾ।
ਆਪੇ ਕਮੈਂਟ ਕਰਕੇ ਭੈਣ ਭਰਾ ਦੱਸਣ ਕਿੰਨਵਾਂ ਸੂਆ।
ਹਾਂ, ਇਹ ਪਹਿਲਾ ਜੇ, ਦੂਜਾ ਜੇ, ਪੰਜਵਾਂ ਜੇ, ਕਿੰਨਵਾਂ, ਮੈਨੂੰ ਨਹੀਂ ਜੇ ਪਤਾ। ਆ ਵੇਖ ਲਓ ਤੁਸੀਂ ਆਪ ਹੀ।
ਜੀ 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 ਜੀ।
ਤੇ ਚਾਰੂ ਚੂਰੂ ਆ, ਰਾਜੀ ਆ, ਪਲੀ ਪਲੀ ਜੁੜੀ ਚੰਗੀ ਆ।
ਠੀਕ ਆ। ਤੋਰੀਏ ਮਾੜਾ ਜਿਹਾ ਇਹਨੂੰ। ਵੀ ਹੁਣ 9 ਕਿਲੋ ਮੰਨ ਲਏ ਤੇ 9 ਕਿਲੋ ਵਾਲੀ ਦਾ ਮੁੱਲ ਵੇਖਿਓ ਕਿੰਨਾ ਹੁੰਦਾ ਇਹਦਾ।
ਮੰਨ ਲੈ ਕੋਈ। ਹਾਂਜੀ,
ਆਹ ਵੇਖੋ, ਕਰੋ ਚੈੱਕ, ਕੁਆਲਿਟੀ ਚੈੱਕ ਕਰਿਓ ਉਹਦੀ ਪਹਿਲਾਂ। ਥਣ ਵੇਖੋ ਕਿੱਡੇ ਸੋਹਣੇ ਲੱਗੇ ਆ, ਪੈਪਾਂ ਦੁੱਧ ਵਾਲੀਆਂ ਵੇਖੋ ਕਿੱਡੀਆਂ ਸੋਹਣੀਆਂ। ਆਹ ਵੇਖੋ, ਕਰੋ ਚੈੱਕ, ਪੂਰੇ ਵੱਡੇ ਕੱਦ ਦੀ ਮਾਲਕ ਆ।
ਜਿੱਦਣ ਤਿਆਰ 80 85 ਹਜ਼ਾਰ ਦੀ ਆ।
80-85 ਹਜ਼ਾਰ ਦੀ ਹੈਗੀ ਆ ਜੀ। ਬਾਕੀ ਵੱਡੀ ਹੈਗੇ।
ਇੱਧਰ ਇੱਧਰ ਆਓ, ਇੱਧਰ ਆਇਓ, ਆ ਵਿਖਾਓ, ਆ ਪੈਪਾਂ ਵੇਖੋ, ਵਿਖਾਓ। ਜਦੋਂ ਸਮਰਸੀਪਲ ਘਰ ਚ ਮੋਟਰਾਂ ਲੱਗੀਆਂ ਹੁੰਦੀਆਂ ਹੈ, ਕਦਾਂ ਵੇਖ ਪੈਪਾਂ ਕਿੱਦਾਂ ਕਿੱਦਾਂ ਲੱਗੀਆਂ।
ਹਾਂਜੀ, ਆਹ ਵੇਖੋ ਪੈਪਾਂ। ਹਾਂਜੀ ਹਾਂਜੀ।
ਸੱਚ ਇੱਕ ਗੱਲ ਹੋਰ ਜੇ, ਮੈਂ ਗਾਲਾਂ ਖਾ ਲੈਣੀਆਂ ਫੇਰ ਲੋਕਾਂ ਕੋਲ।
ਹਾਂ,
ਇਹ ਚ ਧਾਰਾਂ ਘੱਟ ਜਿਆ ਥਾਂ ਚ।
ਅੱਛਾ, ਠੀਕ ਠੀਕ ਠੀਕ।
ਹਾਂ ਆ ਲੋਕਾਂ ਮੁੜ ਕੇ ਕਹਿੰਦੇ ਦੱਸਿਆ ਨਹੀਂ ਨਾ ਵੀ, ਫੇਰ ਮੁੜ ਕੇ ਹਾਂ ਚੇਤਾ ਆ ਗਿਆ ਮੈਨੂੰ, ਥਣ ਵੇਖ ਕੇ ਚੇਤਾ ਆ ਗਿਆ ਫੇਰ।
ਚਲੋ ਚੰਗੀ ਗੱਲ ਆ, ਚੇਤਾ ਰਹਿ ਗਿਆ ਤੁਹਾਨੂੰ, ਤੁਸੀਂ ਦੱਸਤਾ। ਜੀ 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 ਜੀ।
ਤੇ ਉਹਦੇ ਚ ਧਾਰਾਂ ਘੱਟ ਜੇ।
ਨਹੀਂ, ਆਪਾਂ ਇਹ ਚੀਜ਼ ਪੁੱਛ ਲੈਣੀ ਸੀ ਜੇ ਚੇਤਾ ਭੁੱਲ ਵੀ ਜਾਂਦਾ ਤੇ।
ਹਾਂ, ਨਹੀਂ ਘੱਟ ਆ, ਘੱਟ ਆ, ਜਿਹੜੀ ਚੀਜ਼ ਘੱਟ ਆ ਉਹ ਘੱਟ ਆ।
ਅੱਛਾ, ਉਹਦੇ ਚ ਧਾਰਾਂ ਘੱਟ ਆ ਕਿ ਚੱਲਦਾ ਹੀ ਨਹੀਂ ਆ?
ਉਹ ਨਹੀਂ ਨਹੀਂ, ਤਾਂ ਅੱਧਾ ਥਣ ਆ, ਧਾਰਾਂ ਘੱਟ ਆ, ਚੱਲਦਾ ਕਿਉਂ ਨਹੀਂ?
ਅੱਛਾ, ਅੱਧਾ ਥਣ
ਕਰਮ ਵਾਲਾ ਚੱਲਦਾ ਵਾ, ਚੱਲਦਾ ਵਾ।
ਚੱਲਦਾ ਵਾ।
ਐਵੇਂ ਖਿਲਾਰੋ ਨਾ ਉਹਨੂੰ ਤੁਸੀਂ, ਬਿਲਕੁਲ ਹੀ ਨਾ ਖਿਲਾਰੋ।
ਠੀਕ। ਤੇ ਸੱਜਰ ਨੇ ਭਾਜੀ ਇਹਨੇ ਕਿੰਨਾ ਕੁ ਦੁੱਧ ਚਵਾਇਆ ਵਾ?
40 ਕਿਲੋ।
40 ਕਿਲੋ।
ਹਾਂ,
ਠੀਕ ਆ, ਬਾਕੀ ਕੱਦ ਜਿੱਡਾ ਵਾ 40 ਕਿਲੋ ਚਵਾਇਆ।
ਤੇ ਕਹਿੰਦੇ ਲੋਕੀ ਨੀ ਕਹਿੰਦੇ 40 ਕਿਲੋ ਚੋਇਆ, ਮੈਂ ਨੀ ਕਹਿ ਸਕਦਾ, ਲੋਕੀ ਆਂਦੇ ਮੈਨੂੰ ਕੀ ਗੱਲ ਹੈ 40 ਕਿਲੋ, ਮੈਂ ਵੀ ਕਹਿ ਦਿੰਦਾ, ਲੋਕੀ ਨੀ ਆਂਦੇ, ਲੋਕੀ ਆਂਦੇ ਇਹ ਚਵਾਇਆ ਉਹ ਕਰਮ ਵਾਲੀ ਨੇ ਖੁੱਲਾ ਡੁੱਲਾ ਕੇ ਕਿੱਥੋਂ ਤੱਕ ਤੇ ਬਣਦੀ ਹੋਊਗੀ, ਜਿੱਡੀ ਤਗੜੀ ਹੈਗੀ ਆ।
ਠੀਕ ਆ। ਆਹੋ, ਕੋਈ ਗੱਲ ਨਹੀਂ।
ਆਂਦੀ ਹੁੰਦਾ 25
ਨਹੀਂ, ਮੈਂ ਮੰਨ ਗਿਆ ਸੀ 40 ਕਿਲੋ ਚਵਾਇਆ ਹੋਣਾ।
ਹਾਂ ਨਾ, ਮੰਨ ਜਾਂਦੇ, ਮੰਨਣ ਨੂੰ ਕਹੀਂ ਤਾਂ ਆਪ ਮੰਨ ਲੈਂਦੇ ਲੋਕਾਂ ਦੀਆਂ ਗੱਲਾਂ ਤੋਂ ਬਾਅਦ। ਇਹ 25 26 ਕਿਲੋ ਦੁੱਧ ਚਵਾਇਆ ਹੋਊ, ਚਵਾਇਆ।
ਠੀਕ ਆ।
ਹਾਂ, ਬਣੀ ਜੇ ਸੱਚ।
ਤੇ ਬਣੀ ਵੀ ਹੈ ਕਿ ਨਹੀਂ ਤੁਹਾਡੇ ਘਰੇ ਹੀ?
ਇਹ ਮੇਰੇ ਕੋ ਨਹੀਂ ਬਣੀ, ਇਹ ਬਣੀ ਹੈ ਜੀ, ਇਹਨੂੰ ਇੱਕ ਮਹੀਨੇ ਦੇ ਉੱਤੇ ਹੋ ਗਿਆ ਜੇ ਬਣੀ ਨੂੰ।
ਅੱਛਾ,
ਹਾਂ, ਤੇ ਮੈਂ ਤੇ ਏਦਾਂ ਬੈਠੀ ਨੂੰ ਵੇਖਿਆ, ਇਹਨੇ ਲਾਲੇ ਬੜੇ ਮੋਟੇ ਮਾਰੇ, ਗਾੜੀ ਕਿਸੇ ਦੀ ਕਿਸਮਤ ਹੈ, ਇੱਕ ਮਹੀਨੇ ਉੱਤੇ ਹੋ ਗਿਆ ਟਾਈਮ ਉਹਦਾ।
ਠੀਕ ਆ।
ਹਾਂ, ਮੇਰੇ ਕੋਲ ਤੇ ਹੁਣੀ ਆਈ ਆ ਤੇ ਇੱਕ ਮਹੀਨੇ ਉੱਤੇ ਹੋ ਗਿਆ, ਗਾੜੀ ਕਿਸੇ ਦੇ ਕਰਮ ਆ।
ਤੇ ਮੁੱਲ ਦੱਸੀਏ ਫੇਰ।
ਮੁੱਲ ਵੇਖ ਲਓ ਕਿੰਨਾ ਕਰੀਏ।
ਜੇ ਭਾਵੇਂ 50,000 ਮੰਗ ਲਾ ਮੇਰੇ ਵੱਲੋਂ,
ਨਹੀਂ, 50 ਨਹੀਂ ਮੰਗਿਆ ਜਾਣਾ ਫਿਰ ਤੇ ਭਾਵੇਂ ਲੱਖ ਵੀ ਮੰਗਣਾ ਸੀ, ਜਿੱਡੀ ਹੈਗੀ ਆ।
ਜੇ ਮੈਂ ਘੱਟ ਕਹਿਤਾ ਤੇ ਓਨੇ ਦੀ ਕਿਹੜਾ ਦੇ ਦੇਣੀ ਹੈ।
ਹਾਂ, ਬਾਕੀ ਚਵਾ ਬੜਾ ਸੋਹਣਾ ਲੱਗਾ, ਚਵਾ ਬੜਾ, ਹਾਂ, ਬੜੀ ਪੋਲੀ ਧਾਰ ਆ, ਏਦਾਂ ਭਾਵੇਂ ਪੀੜ੍ਹੀ ਡਾਹ ਕੇ ਬੈਠੇ ਰਹੋ ਥੱਲੇ, ਕੋਈ ਰੱਸੀ ਰੁੱਸੀ ਦੀ ਨੀ ਲੋੜ।
ਠੀਕ ਆ, ਪੋਲੀ ਆ ਚੋਣ ਚਾਂ। ਠੀਕ ਆ, ਸਹੀ ਆ।
ਤੇ 18,000 ਕਰ ਦਾਂਗੇ ਮੁੱਲ ਤੇ।
ਮਾਣ ਤਾਣ ਕਿੰਨਾ ਕਰ ਦੂ?
2000।
ਇਹ ਕਿੰਨੀ ਹੋ ਗਈ ਆਪਣਾ?
16।
16,000।
ਹੱਸਦੇ ਲੈ, ਹੋਰ ਨੀ ਮੈਂ ਕਰਨਾ ਵੀ ਇਹਨੇ ਮੇਰੇ ਵੱਲ ਫੇਰ ਕੇ ਹੋਰ ਕਰੂਗਾ, ਮੈਂ ਨੀ ਹੋਰ ਕਰਨਾ।
ਚਲੋ ਮਰਜ਼ੀ ਤੁਹਾਡੀ, ਜਿੰਨੇ ਹੀ ਦੇਣੀ।
ਦੋ ਕਰ ਦੂੰਗਾ।
ਦੋ ਹੋਰ, 14 ਦੀ।
14,000 ਦੀ ਦੇ ਦੇ।
ਠੀਕ ਆ, ਹਾਂਜੀ।
ਨਹੀਂ ਦਊ ਕੋਈ। ਜੇ ਕੋਈ ਤਿੰਨਾਂ ਡੰਗਰਾਂ 'ਚ ਕੋਈ ਦੱਸ ਦੇਣਾ ਕਿ ਮੁੱਲ ਗਲਤ ਕੀਤਾ ਵਾ, ਤਾਂ ਇੱਥੇ ਬੈਠੇ ਬਿਲਕੁਲ ਜਾਇਜ਼ ਮੁੱਲ ਕੀਤੇ ਤਿੰਨਾਂ ਡੰਗਰਾਂ ਦੇ।
ਠੀਕ ਆ।
ਨਹੀਂ ਕੀਤੇ?
ਨਹੀਂ ਨਹੀਂ, ਬਿਲਕੁਲ ਜਾਇਜ਼ ਆ ਮੁੱਲ, ਆਪਾਂ ਕਹਿਣਾ ਨਹੀਂ।
ਜਾਇਜ਼ ਕੀਤੇ, ਜਾਇਜ਼ ਕੀਤੇ
ਤੁਹਾਡੇ ਮੁੱਲ ਹੀ ਇੰਨੇ ਕੁ ਆ ਵੀ ਪਹਿਲੇ ਪਹਿਲੇ ਫੋਨ ਤੇ ਜਾਣੀਆਂ ਵਾ।
ਜੀ, ਪਹਿਲੇ ਪਹਿਲੇ ਫੋਨ ਤੇ, ਸੱਚੀ ਗੱਲ ਆ, ਬੜਾ ਪਿਆਰ ਦਿੱਤਾ ਲੋਕਾਂ।
ਤੇ ਪਹਿਲੀ ਵਾਰਾਂ ਨੇ ਮੈਨੂੰ ਲੱਗਦਾ ਛੋੜ ਤੇ ਵੇਚ ਗਈਆਂ ਹੁੰਦੀਆਂ।
ਸਹੀ ਗੱਲ ਜੀ, ਉਹ ਝੱਟ ਹੀ ਵੇਚ ਗਈਆਂ, ਕਈ ਕਹਿੰਦੇ ਘੰਟਾ, ਸੱਚੀ ਗੱਲ ਜੇ, ਮੈਂ ਲੋਕਾਂ ਦੀ ਵੀਡੀਓ ਵੇਖਦਾ ਕਿ ਸਾਡਾ ਡੰਗਰ ਘੰਟੇ 'ਚ ਵਿਕ ਗਿਆ, ਮੈਂ ਮਰੀ ਜਾਂਦੇ ਘੰਟੇ 'ਚ ਡੰਗਰ ਵੇਚ ਗਏ, ਪਰ ਸੱਚ ਜੇ ਹੁੰਦਾ ਜੇ, ਸੱਚੀ ਗੱਲ ਜੇ।
ਠੀਕ ਆ। ਇਹ ਤਾਂ ਹੁਣ ਤੁਹਾਡੀ ਬੋਲ ਬਾਣੀ ਜਿੱਦਾਂ ਦੀ, ਤੁਸੀਂ ਭਾਵੇਂ ਚਾਰ ਹੋਰ ਲਿਆ ਕੇ ਨਾਲ ਹੀ ਵੇਚ ਦਿਓ।
ਨਹੀਂ ਵੇਖਦਾ ਜੇ, ਮੈਂ ਸੱਚੀ ਵੇਚ ਜਾਂਦਾ ਜੇ, ਸੱਚੀ ਗੱਲ ਜੇ, ਵੇਚ ਜਾਣਾ।
ਠੀਕ ਆ।
ਮੈਂ ਤਾਂ ਤੁਹਾਨੂੰ ਦੱਸਣ ਡਿਆ ਕਿ ਇਦਾਂ ਇੱਕ ਦਿਨ ਮੋਟਾ ਮੋਟਾ ਜਿਹਾ ਹਿਸਾਬ ਕਰਨ ਡੇ, ਜਿਹੜੇ ਮੇਰੇ ਫੋਨ ਜਿਹੇ 'ਚ ਵੀਡੀਓ ਵੀਡੀਓ ਪਈਆਂ ਸੀ ਜਿਹੜੀਆਂ, ਉਹ ਜਾਂ 42 43 ਗਾਈਆਂ ਹੋ ਗਈਆਂ ਸੀ ਜਿਹੜੀਆਂ ਤੁਹਾਡੇ ਤੇ ਇਦਾਂ ਫੋਨ ਦੇ ਜ਼ਰੀਏ ਵਿਕੀਆਂ ਤੁਹਾਡੇ ਨਾਲ।
ਹੂੰ ਹੂੰ ਹੂੰ। ਠੀਕ ਆ।
ਕੋਈ ਫੇਸਬੁੱਕ ਵੇਖ ਕੇ ਵੀਰ ਫੋਨ ਲਾ ਦੇ ਤੇ ਕੋਈ YouTube ਤੋਂ ਜਿੱਥੋਂ ਕਿਤੋਂ ਵੀਡੀਓ ਵੇਖਦਾ ਸੀ ਕੋਈ ਵੀਰ,
ਹੁਣ ਭੈਣ ਭਰਾਵਾਂ ਨੇ ਕਹਿਣਾ ਉਹੀ ਵੀਰ ਆ ਗਿਆ ਫੇਰ।
ਫੇਰ ਆ ਗਿਆ ਉਹਨਾਂ ਕਹਿਣਾ ਨਾ।
ਠੀਕ ਆ।
ਹਾਂ, ਮੈਂ ਉਦੋਂ ਪੁਰਾਣੇ ਹੋ ਗਏ, ਹੁਣ ਫੇਰ ਨਵੇਂ ਬਣ ਕੇ ਜਾਂਦੇ ਆ, ਚਿਰ ਵਾਹਵਾ ਹੋ ਗਿਆ ਸੀ।
ਸਹੀ ਆ। ਤੇ ਕਰਨੀ ਕੋਈ ਗੱਲਬਾਤ ਹੋਰ?
ਨਹੀਂ, ਇਹੋ ਮਿਹਰਬਾਨੀ ਜੇ ਕਿ ਐਵੇਂ ਬਾਅਦ ਚ ਲਾਮੇ ਆਣਾ ਦਓ ਤੁਸੀਂ ਮੈਨੂੰ ਆ ਕੇ ਤੇ ਮੁੜ ਕੇ ਮੇਰੇ ਗਲ ਪਓ, ਮਾਤੜ ਬੰਦਾ ਮੈਂ ਅੱਗੇ ਮਾੜਾ, ਤੇ ਤੁਸੀਂ ਆਓ ਇੱਥੇ ਆਪਦੀ ਤਸੱਲੀ ਕਰੋ ਹਨਾ, ਤਸੱਲੀ ਆਪਦੀ ਕਰਕੇ ਤੇ ਲੈ ਕੇ ਜਾਓ।
ਠੀਕ ਆ।
ਜਿਹੜਾ ਕੋਈ ਵੀਰ ਦੂਰ ਆ ਉਹਦੀ ਤੇ ਗਰੰਟੀ ਲੈਣੀ ਪੈਣੀ, ਉਹਦੀ ਗਰੰਟੀ ਫੁੱਲ ਚੁੱਕਾਂਗੇ, ਜਿੱਦਾਂ ਕੋਈ ਆਖੂਗਾ ਗਰੰਟੀ ਚੁੱਕ ਕੇ।
ਠੀਕ ਆ।
ਹਾਂਜੀ ਹਾਂਜੀ, ਮਿਹਰਬਾਨੀ।
ਠੀਕ ਆ ਜੀ। ਬਾਕੀ ਵੀਰ ਨੂੰ ਕਰ ਲਿਓ ਫੋਨ, ਵੀਡੀਓ ਸ਼ੇਅਰ ਕਰ ਦਿਓ, ਤਿੰਨ ਹੀ ਵੈੜਾਂ ਸੇਲ ਕਰਨੀਆਂ ਵੀਰ ਨੇ। ਧੰਨਵਾਦ ਜੀ, ਆਪ ਆ ਕੇ ਤਸੱਲੀ ਕਰ ਲਿਓ ਜਿੱਦਾਂ ਵੀਰ ਨੇ ਕਿਹਾ ਜੀ।